ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। ਭਾਰਤ ਦੇ ਵਿੱਚ ਇੱਕ ਬਹੁਤ ਹੀ ਘਿਨਾਉਣੀ ਕਾਰਵਾਈ ਕੀਤੀ ਹੈ ਭਾਰਤ ਦੇ ਇਲਾਕੇ ਦੇ ਵਿੱਚ ਘੁਸ ਕੇ ਕੁਝ ਸ਼ਰਾਰਤੀ ਅਨਸਰਾਂ ਨੇ, ਜਿਨ੍ਹਾਂ ਦੇ ਨਾਂ ਵੀ ਮੁਸਲਿਮ ਨੇ। ਨਿਹੱਥੇ ਘੁੰਮਣ ਗਏ ਵੇ, ਸੈਰ ਕਰਨ ਗਏ ਵੇ ਸਾਡੇ ਭਰਾ, ਸਾਡੀਆਂ ਭੈਣਾਂ, ਜਿਨ੍ਹਾਂ ਦੇ ਅਜੇ ਨਵੇਂ ਨਵੇਂ ਵਿਆਹ ਹੋਏ ਸਨ। ਇੱਕ ਜ਼ਿੰਦਗੀ ਦਾ ਸਕੂਨ ਜਾਂ ਜ਼ਿੰਦਗੀ ਦਾ ਚੈਨ ਮਾਣਨ ਲਈ ਜਾਂ ਜ਼ਿੰਦਗੀ ਦੇ ਕੁਛ ਸਕੂਨ ਦੇ ਪਲ ਖੁਸ਼ੀ ਮਨਾਉਣ ਲਈ ਉੱਥੇ ਪਹੁੰਚੇ ਸਨ ਪਹਿਲਗਾਮ। ਪਹਿਲਗਾਮ ਦੇ ਵਿੱਚ ਉਹਨਾਂ ਨੇ, ਕਿਉਂਕਿ ਮੈਂ ਦੱਸਿਆ ਬੰਦੂਕ ਨਹੀਂ ਪੁੱਛਦੀ ਕਿ ਤੂੰ ਕਿਹੜੇ ਧਰਮ ਦਾ ਏ। ਬੰਦੂਕ ਦੀ ਗੋਲੀ ਨੇ ਨਹੀਂ ਪੁੱਛਣਾ, ਟ੍ਰਿਗਰ ਦਬਾਇਆ, ਉਹ ਹਿੰਦੂ ਹੋਵੇ, ਭਾਵੇਂ ਮੁਸਲਮਾਨ ਹੋਵੇ, ਭਾਵੇਂ ਸਿੱਖ ਹੋਵੇ, ਭਾਵੇਂ ਈਸਾਈ ਹੋਵੇ, ਉਹਦੇ ਸਿਰ 'ਚ ਵੱਜੇਗੀ ਜਿੱਥੇ ਨਿਸ਼ਾਨਾ ਲਾਇਆ ਜਾਏਗਾ। ਭਾਵੇਂ ਮੁਸਲਮਾਨ ਹੋਵੇ, ਉਹਦੇ ਵੀ ਵੱਜੇਗੀ, ਭਾਵੇਂ ਸਿੱਖ ਹੋਵੇ, ਉਹਦੇ ਵੀ ਵੱਜੇਗੀ, ਈਸਾਈ ਹੋਵੇ, ਉਹਦੇ ਵੀ ਵੱਜੇਗੀ। ਉਹਨੇ ਕੋਈ ਜਾਤ ਧਰਮ ਨਹੀਂ ਪੁੱਛਣਾ। ਨਾ ਜਦੋਂ ਸਰੀਰ ਦੇ ਵਿੱਚ ਉਸ ਗੋਲੀ ਨੇ ਲਹੂ ਕੱਢਣਾ ਏ, ਖੂਨ ਕੱਢਦੀ ਏ ਗੋਲੀ ਜਦੋਂ ਵੱਜਦੀ ਹੈ, ਜਦੋਂ ਉਹ ਲਹੂ ਧਰਤੀ ਤੇ ਡਿੱਗਣਾ, ਨਾ ਧਰਤੀ ਮਾਤਾ ਨੇ ਪੁੱਛਣਾ ਕਿ ਤੇਰੀ ਜਾਤ ਕਿਹੜੀ ਹੈ, ਤੇਰਾ ਧਰਮ ਕਿਹੜਾ ਏ। ਧਰਤੀ ਮਾਤਾ ਨੇ ਵੀ ਪਨਾਹ ਦੇ ਦੇਣੀ ਹੈ ਖੂਨ ਨੂੰ। ਧਰਤੀ ਮਾਤਾ ਹਿੰਦੂ ਨੂੰ ਵੀ ਪਨਾਹ ਦਿੰਦੀ ਹੈ, ਸਿੱਖ ਨੂੰ ਵੀ ਜਾਲਦੀ ਹੈ, ਮੁਸਲਮਾਨ ਭਰਾ ਵੀ ਦਫਨ ਕਰ ਦਿੰਦੇ ਨੇ। ਇਹ ਜਾਤ ਨਹੀਂ ਪੁੱਛਦੀਆਂ। ਜਦੋਂ ਖੂਨ ਗਿਰਦਾ, ਫਿਰ ਧਰਤੀ ਮਾਤਾ ਨਹੀਂ ਕਹਿੰਦੀ ਵੀ ਮੁਸਲਮਾਨ ਦਾ ਖੂਨ ਗਿਰਿਆ, ਵਾਪਸ ਕਰੋ। ਨਹੀਂ, ਉਹ ਵੀ ਸਮੇਟੇਗੀ ਆਪਣੇ ਵਿੱਚ। ਸਿੱਖ ਦਾ ਖੂਨ ਗਿਰੇਗਾ, ਉਹ ਵੀ ਸਮੇਟੇਗੀ। ਇਹ ਫਿਰ ਜਿਹੜੇ ਜਾਤ ਤੇ ਨਾਂ ਤੇ ਧਰਮ ਲੈ ਲੈ ਕੇ ਗੋਲੀਆਂ ਮਾਰ ਰਹੇ ਸੀ, ਇਹ ਕਿਹੜੀ ਰਾਜਨੀਤੀ ਹੈ, ਕੌਣ ਸਨ? ਇਹਨਾਂ ਦੇ ਵਿਰੁੱਧ ਆਪਾਂ ਨੂੰ ਬਗਾਵਤ ਕਰਨੀ ਬਣਦੀ ਹੈ। ਹਿੰਦੁਸਤਾਨ ਮੁਸਲਮਾਨ ਦਾ ਵੀ ਹੈ, ਹਿੰਦੁਸਤਾਨ ਸਿੱਖ ਦਾ ਵੀ ਹੈ, ਹਿੰਦੁਸਤਾਨ ਈਸਾਈ ਦਾ ਵੀ ਹੈ, ਸਭ ਵੀਰਾਂ ਦਾ, ਹਿੰਦੂਆਂ ਦਾ ਵੀ ਹਿੰਦੁਸਤਾਨ ਹੈ। ਸਾਡਾ ਭਾਰਤ ਇੱਕ ਉਹ ਹੈ, ਇੱਕ ਫੁਲਵਾੜੀ ਹੈ ਸਾਡੀ। ਇਸ ਘਟਨਾ ਦਾ ਵਿਰੋਧ ਕਰੋ। ਜਗ੍ਹਾ ਜਗ੍ਹਾ ਪੰਜਾਬ ਦੇ ਲੋਕ ਵੀ ਖੜ੍ਹੇ ਨੇ, ਵਿਰੋਧ ਹੋਏ ਨੇ ਜਗ੍ਹਾ ਜਗ੍ਹਾ ਦੇ ਵਿੱਚ। ਮੈਨੂੰ ਕਾਫੀ ਜਗ੍ਹਾ ਬੁਲਾਉਂਦਾ, ਮੈਂ ਜਾਂਦਾ ਇਹਨਾਂ ਦੇ ਕੋਲ, ਤੇ ਗੁੱਸਾ ਹੈ ਮਨਾਂ ਵਿੱਚ। ਨਿਹੱਥਿਆਂ ਨੂੰ ਵਾਰ ਕਰ ਦੇਣਾ ਨਾ ਪੁੱਛ ਪੁੱਛ ਕੇ, ਤੇ ਤੁਹਾਡੇ ਹੱਥਾਂ ਦੇ ਵਿੱਚ ਰਾਈਫਲਾਂ ਨੇ, AK-47 ਹੈ, ਵੱਡੇ ਤੁਹਾਡੇ ਕੋਲ ਆਟੋਮੈਟਿਕ ਹਥਿਆਰ ਨੇ, ਤੁਸੀਂ ਨਿਹੱਥਿਆਂ ਤੇ ਵਾਰ ਪਾਰ ਕਰ ਕਰਕੇ ਕਿਹੜੇ ਸੂਰਮੇ ਬਣਦੇ ਹੋ? ਸੂਰਮਾ ਆਦਿਲ ਹੁਸੈਨ ਹੈ, ਕੱਲਾ ਭਿੜ ਗਿਆ, ਮੁਸਲਮਾਨ ਸੀ। ਤੇ ਮੈਂ ਗੱਲਬਾਤ ਕੀਤੀ ਹੈ ਕੁਛ ਲੋਕਾਂ ਨਾਲ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੈ ਉੱਥੇ, ਮੇਰੇ ਮਿੱਤਰ ਨੇ, ਕਿ ਉਹ 6-7 ਮਿੰਟ ਉਹਨੇ ਉਹਨਾਂ ਅੱਤਵਾਦੀਆਂ ਨੇ ਖਰਾਬ ਕੀਤੇ ਨੇ। ਉਹਨਾਂ ਨਾਲ ਬਹਿਸ ਕਰਦਾ ਸੀ, ਫਿਰ ਉਹਨਾਂ ਦੀ ਜਿਹੜੀ AK-47 ਸੀ ਤੇ ਉਹਦੇ ਨਾਲ ਭਿੜਿਆ ਉਹ, ਉਹਨੇ ਖਿੱਚਣ ਦੀ ਕੋਸ਼ਿਸ਼ ਕੀਤੀ। ਉਸ ਮੁਸਲਮਾਨ ਵੀਰ ਨੂੰ ਸਲਾਮ ਕਰੋ, ਉਹਨੇ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਆਤੰਕਵਾਦੀਆਂ ਦਾ, ਮੈਂ ਪਹਿਲਾਂ ਦੱਸਿਆ, ਭੇੜੀਏ ਨੇ, ਉਹਨਾਂ ਨੇ ਟ੍ਰਿਗਰ ਦਬਾਇਆ, ਛੱਲਣ। ਜਦੋਂ ਤੱਕ ਉਸ ਵੀਰ ਦੀ ਜਾਨ ਨਹੀਂ ਨਿਕਲੀ, ਉਸ ਆਤੰਕਵਾਦੀ ਦੇ ਅੱਗੇ ਅੜਿਆ ਰਿਹਾ ਤੇ ਉਹਦੇ ਵਿੱਚ ਉਦੋਂ ਤੱਕ ਤਾਂ ਜੇ ਉਹ ਮੁਕਾਬਲਾ ਨਾ ਕਰਦਾ, ਬਹੁਤ ਸਾਰੇ ਸਾਡੇ ਸੈਲਾਨੀਆਂ ਦੀਆਂ ਜਾਨਾਂ ਚਲੀ ਜਾਣੀਆਂ ਸੀ। ਹਿੰਦੂ, ਮੁਸਲਿਮ, ਸਿੱਖ, ਈਸਾਈ ਦੇ ਪਾੜੇ ਦੱਸੋ, ਉਹ ਵੀ ਤਾਂ ਮੁਸਲਮਾਨ ਹੈ ਵੀਰ ਆਦਿਲ ਹੁਸੈਨ। ਘੋੜਿਆਂ 'ਤੇ ਸੈਰ ਕਰਾਉਂਦਾ ਏ, ਸਾਡੇ ਵਰਗੇ ਜਿਹੜੇ ਜਾਂਦੇ ਨੇ ਘੁੰਮਣ, ਉਹਨਾਂ ਨੂੰ ਘੋੜਿਆਂ 'ਤੇ ਸੈਰ ਕਰਾਉਂਦਾ ਏ। ਬੁੱਢੀ ਮਾਂ ਏ ਉਹਦੀ, ਇੱਕੋ ਇੱਕ ਸਹਾਰਾ ਏ। ਸ਼ਾਮ ਨੂੰ ਆਪਣੀ ਕਮਾਈ ਕਰਕੇ ਲੈ ਜਾਂਦਾ ਸੀ, ਇਕੱਲਾ ਭਿੜ ਗਿਆ। ਪਤਾ ਸੀ ਉਹਨਾਂ ਨੂੰ ਵੀ ਆਤੰਕਵਾਦੀ ਨੇ, ਪਤਾ ਸੀ ਕਿ ਸੀਨੇ ਵਿੱਚ ਛੇਕ ਪੈਣੇ ਆ ਹੁਣ। ਇੰਨੀਆਂ ਗੋਲੀਆਂ ਮਾਰੀਆਂ ਉਸ ਭਰਾ ਦੇ। ਉਸ ਭਰਾ ਦੀ ਸ਼ਹਾਦਤ ਨੂੰ ਮੈਂ ਸਜਦਾ ਕਰਦਾ ਏ। ਤੇ ਬਾਕੀ ਇਹਨਾਂ ਦੇ ਵਿਰੁੱਧ ਜਿਹੜੇ ਘਿਨਾਉਣੇ ਕੰਮ ਕਰ ਰਹੇ ਨੇ, ਇਹਨਾਂ ਦੇ ਵਿਰੁੱਧ ਸਾਨੂੰ ਖੜ੍ਹਨਾ ਪੈਣਾ ਹੈ। ਇਹੋ ਜਿਹੀਆਂ ਕਾਰਵਾਈਆਂ ਇਹ ਸਹਿਣ ਨਹੀਂ ਕੀਤੀਆਂ ਜਾਣਗੀਆਂ। ਹਿੰਦੂ ਭਾਈਚਾਰਾ, ਸਿੱਖ, ਈਸਾਈ ਤੇ ਇਹਨਾਂ ਨੂੰ ਵੰਡਣ ਦੀਆਂ ਕੋਸ਼ਿਸ਼ਾਂ। ਸਾਰੇ ਮੁਸਲਮਾਨ ਤਾਂ ਬੁਰੇ ਨਹੀਂ, ਸਾਰੇ ਹਿੰਦੂ ਵੀ ਮਾੜੇ ਨਹੀਂ, ਸਾਰੇ ਸਿੱਖ ਵੀ ਬੁਰੇ ਨਹੀਂ। ਤੇ ਫਿਰ ਇਹ ਕਿਹੜੀਆਂ ਰਾਜਨੀਤੀਆਂ ਖੇਡੀਆਂ ਜਾ ਰਹੀਆਂ ਨੇ ਯਾਰੋ? ਖੂਨ ਨਾਲ ਕਾਹਨੂੰ ਰਾਜਨੀਤੀ ਖੇਡਦੇ? ਉਹ ਭੈਣ ਪਿੱਟ ਰਹੀ ਹੈ, ਉਹਦੇ ਸਿਰ ਦਾ ਸਾਈਂ ਚਲੇ ਗਿਆ। ਉਹਨੂੰ ਪੁੱਛੋ, ਉਹਨੂੰ ਪੁੱਛੋ ਵੀ ਹਿੰਦੁਸਤਾਨ ਦੀ ਰਾਜਨੀਤੀ ਕਿਹੋ ਜਿਹੀ ਹੈ, ਉਹਨੂੰ ਪੁੱਛੋ ਦਰਦ ਕੀ ਹੈ, ਹੈ ਨਾ? ਜਿਹੜੇ ਚਲੇ ਗਏ ਨੇ ਉਹਨਾਂ ਨੂੰ ਪੁੱਛੋ। ਸੱਥਰ ਵਿਛ ਗਏ ਨੇ ਘਰਾਂ ਦੇ ਵਿੱਚ, ਮਾਵਾਂ ਰੋਂਦੀਆਂ ਨੇ। ਉਸ ਬੁੱਢੜੀ ਨੂੰ ਪੁੱਛੋ ਜਿਹਦਾ ਪੁੱਤਰ ਭਿੜ ਗਿਆ ਅੱਤਵਾਦੀਆਂ ਦੇ ਨਾਲ, ਰੋ ਰੋ ਕੇ ਪਾਗਲ ਹੈ ਮਾਤਾ, ਰੋਟੀ ਕਿੱਥੋਂ ਖਾਏਗੀ? ਤੁਸੀਂ ਤਾਂ 2-4 ਦਿਨ ਬਾਅਦ ਸ਼ਾਂਤੀ ਹੋ ਜਾਣੀ, ਸਾਰਾ ਕੁਝ ਖਤਮ ਹੋ ਜਾਣਾ। ਉਹ ਕਿਹਦੇ ਵੱਲ ਦੇਖੇਗੀ? ਉਹ ਕਿਹੜੇ ਧਰਮ ਦੀ ਗੱਲ ਕਰੇਗੀ? ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਦਾ ਜਿੰਨਾ ਵਿਰੋਧ ਕੀਤਾ ਜਾਵੇ, ਜਿੰਨਾ ਇਸ ਦੇ ਵਿਰੁੱਧ ਬੋਲਿਆ ਜਾਵੇ, ਓਨਾ ਘੱਟ ਹੈ। ਨਿਹੱਥੇ ਨੇ ਉਹ। ਜਾਂ ਤਾਂ ਫਿਰ ਇੱਦਾਂ ਕਰਦੇ ਤੁਸੀਂ, ਜੇ ਬਹੁਤੇ ਸੂਰਮੇ ਬਣਦੇ ਸੀ, ਚਲੋ ਤੁਹਾਡੇ ਕੋਲ ਦੋ LMG ਸੀ, ਇੱਕ ਅੱਧੀ LMG ਸਾਡੇ ਭਰਾਵਾਂ ਨੂੰ ਫੜਾ ਇੱਧਰ ਦੇ ਦਿੰਦੇ ਵੀ ਤੁਸੀਂ ਸਾਡੇ ਨਾਲ ਮੁਕਾਬਲਾ ਕਰੋ। ਹੁਣ ਵੀ ਸਾਡੇ ਪੰਜਾਬ ਵਾਲੇ ਵੀਰ ਬੇਨਤੀ ਕਰ ਰਹੇ ਸੀ ਕੱਲ੍ਹ ਅਨੰਦਪੁਰ ਸਾਹਿਬ ਕਿ ਸਾਨੂੰ ਦਿਓ, ਅਸੀਂ ਕਰਦੇ ਹਾਂ ਮੁਕਾਬਲਾ, ਅਸੀਂ ਬਾਰਡਰਾਂ 'ਤੇ ਜਾਂਦੇ ਹਾਂ। ਪੰਜਾਬ ਦੀ ਫੌਜ, ਪੰਜਾਬ ਦੀ ਪੁਲਿਸ ਇੱਕ ਦਲੇਰ ਪੁਲਿਸ ਫੋਰਸ ਗਿਣੀ ਜਾਂਦੀ ਹੈ, ਇੱਕ ਦਲੇਰ ਪੁਲਿਸ ਫੋਰਸ, ਇੱਕ ਦਲੇਰ ਫੋਰਸ, ਇੱਕ ਦਲੇਰ ਫੌਜ। ਪੰਜਾਬੀ ਕਾਰਗਿਲ ਵਿੱਚ ਵੀ ਸ਼ਹੀਦੀਆਂ ਪਾਉਣ ਨੂੰ ਪੰਜਾਬੀ। ਤੇ ਬਹੁਤ ਮਾੜੀ ਘਟਨਾ ਹੋਈ ਹੈ। ਅਸੀਂ ਖੜ੍ਹੇ ਹਾਂ। ਕਸ਼ਮੀਰ ਦੇ ਵਿੱਚ ਕੁਝ ਰਿਪੋਰਟਾਂ ਮਿਲੀਆਂ ਨੇ ਸਾਨੂੰ ਖਰੜ ਇਲਾਕੇ ਤੋਂ ਕਿ ਕਸ਼ਮੀਰ ਤੋਂ ਜਿਹੜੀਆਂ ਸਾਡੀਆਂ ਬੇਟੀਆਂ ਜਾਂ ਸਾਡੇ ਬੇਟੇ ਇੱਥੇ ਜੌਬਾਂ ਕਰਦੇ ਨੇ, ਉਹਨਾਂ ਨੂੰ ਕੁਝ ਲੋਕ ਤੰਗ ਪਰੇਸ਼ਾਨ ਕਰ ਰਹੇ ਨੇ। ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਦੇ ਥੱਲੇ ਕਮੈਂਟ ਕਰਿਓ ਤੇ ਤੁਹਾਨੂੰ ਹਰ ਚੀਜ਼ ਮੁਹੱਈਆ ਕਰਾਈ ਜਾਏਗੀ। ਤੁਹਾਨੂੰ ਤੁਹਾਡੇ ਘਰ ਤੱਕ ਪਹੁੰਚਾਉਣਾ, ਰੋਟੀ ਦਾ ਤੁਹਾਡੇ ਲਈ ਮੁਹੱਈਆ ਕਰਾਉਣਾ, ਤੁਹਾਡੇ ਲਈ ਹਰ ਸਹੂਲਤ ਅਸੀਂ ਮੁਹੱਈਆ ਕਰਾਵਾਂਗੇ।
ਕਸ਼ਮੀਰੀ ਪੰਡਤ, ਕਸ਼ਮੀਰੀ ਪੰਡਤਾਂ ਦੀ ਗੱਲ ਕਰੋ, ਇੱਕ ਭੈਣ ਦੁਹਾਈ ਦੇ ਰਹੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰ ਰਹੀ ਹੈ ਮੱਖਣ ਸ਼ਾਹ ਲਬਾਣੇ ਵਾਂਗੂ ਕਿ ਹੇ ਗੁਰੂ ਤੇਗ ਬਹਾਦਰ ਮਹਾਰਾਜ, ਤੁਸੀਂ ਸੁਣੀ ਹੋਣੀ ਵੀਡੀਓ ਕਿ ਤੇਗ ਬਹਾਦਰ ਮਹਾਰਾਜ ਆ ਜਾ, ਸਾਡੀ ਇੱਜ਼ਤ ਬਚਾ ਲੈ, ਸਾਡੀਆਂ ਜਾਨਾਂ ਬਚਾ ਲੈ। ਬੇਨਤੀ ਕਰ ਰਹੀ ਹੈ, ਆਉਣਗੇ ਗੁਰੂ ਤੇਗ ਬਹਾਦਰ ਮਹਾਰਾਜ, ਆਉਣਗੇ। ਮੱਖਣ ਸ਼ਾਹ ਲਬਾਣੇ ਦੀ ਅਰਦਾਸ ਸੁਣ ਲੈਂਦੇ ਸੀ, ਉਹ ਕਸ਼ਮੀਰੀ ਪੰਡਤਾਂ ਦੀ ਅਰਦਾਸ ਸੁਣੀ ਸੀ। ਕੱਲ੍ਹ ਅਨੰਦਪੁਰ ਸਾਹਿਬ ਬਹੁਤ ਵੱਡਾ ਰੋਸ ਮਾਰਚ ਸੀ, ਉਹਦੇ ਵਿੱਚ ਇਹੀ ਗੱਲਾਂ ਹੋ ਰਹੀਆਂ ਸੀ, ਪਾਕਿਸਤਾਨ ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ। ਆਉਣਗੇ ਗੁਰੂ ਤੇਗ ਬਹਾਦਰ ਮਹਾਰਾਜ, ਕਿਸੇ ਰੂਪ ਵਿੱਚ ਆ ਜਾਣਾ। ਅਸੀਂ ਵੀ ਬੇਨਤੀ ਕਰਦੇ ਹਾਂ ਕਿ ਭਾਈਚਾਰਾ ਕਾਇਮ ਰੱਖੇ, ਲਾਹਨਤਾਂ ਪਾਓ ਉਹਨਾਂ ਨੂੰ, ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਸਿਰਾਂ ਵਿੱਚ ਗੋਲੀਆਂ ਮਾਰੀਆਂ। ਸਲਾਮ ਹੈ ਉਸ ਆਦਿਲ ਹੁਸੈਨ ਵੀਰ ਨੂੰ। ਪਤਾ ਸੀ ਮੌਤ ਆ ਗਈ ਹੈ, ਪਤਾ ਸੀ ਥੋੜ੍ਹੇ ਪਲ ਦਾ ਉਹਨੂੰ ਪਤਾ ਸੀ, ਪਰ ਭਿੜ ਗਿਆ ਉਦੋਂ ਤੱਕ। ਮੈਂ ਪਤਾ ਕੀਤਾ ਹੈ, ਉੱਥੇ ਪਹਿਲਗਾਮ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਦਾਰਾ ਸਿੰਘ ਜੀ ਨੇ, ਤੇ ਉਹ ਕਹਿੰਦੇ ਉਹ ਉਦੋਂ ਤੱਕ ਭਿੜਦਾ ਰਿਹਾ ਜਦੋਂ ਤੱਕ ਉਸ ਸਟੇਨ ਗਨ ਨੇ ਉਹਦੇ ਹੱਥ ਸੀਨਾ ਛੱਲਣੀ ਨਹੀਂ ਕਰ ਦਿੱਤਾ। ਜਦੋਂ ਤੱਕ ਉਹਦੀ ਜਾਨ ਨਹੀਂ ਗਈ, ਉਦੋਂ ਤੱਕ ਉਹਨੇ ਆਤੰਕਵਾਦੀ ਘੇਰ ਕੇ ਰੱਖਿਆ। ਸਲਾਮ ਹੈ। ਨਾ ਪਾਓ ਧਰਮ ਦੇ ਨਾਂ ਤੇ ਪਾੜੇ ਤੇ ਰਲ ਮਿਲ ਕੇ ਰਹੋ। ਇਸ ਘਟਨਾ ਤੇ ਮੈਂ ਸ਼ੋਕ ਵਿਅਕਤ ਕਰਦਾ। ਤੇ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਵੀ ਸਾਡੇ ਹਰਵਿੰਦਰ ਜੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ ਹੈ ਤੇ ਕੋਸ਼ਿਸ਼ ਵੀ ਕਰਾਂਗੇ ਅਸੀਂ ਉੱਥੇ ਕਸ਼ਮੀਰੀਆਂ ਦੇ ਹਾਲਤ ਜਾਣਾਂਗੇ, ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਥੋੜ੍ਹਾ ਹਾਲਤ ਅਜੇ ਉਹ ਨੇ। ਇਸ ਘਟਨਾ ਦੀ ਭਾਵੇਂ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਸਿੱਖ ਹੈ, ਭਾਵੇਂ ਈਸਾਈ ਹੈ, ਜਿੰਨੀ ਨਿਖੇਧੀ ਹੁੰਦੀ ਹੈ ਕਰੋ, ਭਾਵੇਂ ਕਿਸੇ ਨੇ ਕੀਤਾ ਹੈ, ਭਾਵੇਂ ਕਿਹੜੇ ਹਾਲਤਾਂ ਦੇ ਵਿੱਚ ਕੀਤਾ, ਭਾਵੇਂ ਕੀ ਬੀਤਿਆ, ਕੀ ਹੋਇਆ ਉੱਥੇ, ਇਹ ਨਹੀਂ ਪਤਾ। ਪਾਣੀ ਬੰਦ ਕਰ ਦਿੱਤੇ, ਬਾਰਡਰ ਬੰਦ ਹੋ ਗਿਆ। ਹਿੰਦੁਸਤਾਨੀਆਂ ਨੂੰ ਉਹਨਾਂ ਨੇ ਹੁਕਮ ਦੇ ਦਿੱਤਾ ਵੀ ਪਾਕਿਸਤਾਨ ਵਿਹਲਾ ਕਰ ਦਿਓ। ਪਾਕਿਸਤਾਨੀਆਂ ਨੂੰ ਅਸੀਂ ਕਹਿ ਦਿੱਤਾ, ਭਾਰਤ ਨੇ, ਮੋਦੀ ਨੇ ਵੀ ਚਲੇ ਜਾਓ ਤੁਸੀਂ। 48 ਘੰਟੇ ਦੇ ਵਿੱਚ ਸਿੰਧੂ ਦਾ ਪਾਣੀ ਬੰਦ ਕਰ ਦਿੱਤਾ, ਪਾਣੀਆਂ ਦਾ ਸਮਝੌਤਾ ਰੱਦ ਹੋ ਗਿਆ, ਬਾਰਡਰ ਬੰਦ ਕਰ ਦਿੱਤੇ ਗਏ ਨੇ। ਇਹਨਾਂ ਲੋਕਾਂ ਦੇ ਵਿੱਚ ਮੈਂ ਹੁਣੇ ਅਸੀਂ ਤੁਹਾਨੂੰ ਇੱਕ ਵੀਡੀਓ ਚਲਾਵਾਂਗੇ। ਉੱਥੇ ਨਾ ਵਾਹਗਾ ਬਾਰਡਰ ਤੇ ਬਹੁਤ ਸਾਰੇ ਲੋਕ ਰੁਜ਼ਗਾਰ ਕਰਦੇ ਨੇ। ਇੱਕ ਬਜ਼ੁਰਗ ਹੈ, ਰਿਕਸ਼ਾ ਚਲਾਉਂਦਾ ਏ ਤੇ 10 ਰੁਪਏ 'ਚ ਵੀ ਚਲੇ ਜਾਂਦਾ ਵਾਹਗਾ ਬਾਰਡਰ, ਜਿੱਥੇ ਪਿੱਛੇ ਚੈੱਕ ਪੋਸਟ ਹੈ ਨਾ, ਉੱਥੋਂ 10 ਰੁਪਏ 'ਚ ਚਲੇ ਜਾਂਦਾ ਉਹ, ਦੇ ਦਿਓ। ਤੇ ਸਾਨੂੰ ਕਹਿ ਰਿਹਾ ਸੀ, ਕਹਿੰਦਾ ਜੇ ਨਹੀਂ ਹੈਗੇ ਤਾਂ ਕੋਈ ਗੱਲ ਨਹੀਂ। ਉੱਥੇ ਬਹੁਤ ਸਾਰੇ ਲੋਕ ਰੁਜ਼ਗਾਰ ਕਰਦੇ ਨੇ, ਉਹਨਾਂ ਦਾ ਰੁਜ਼ਗਾਰ ਚਲੇ ਗਿਆ। ਪਤਾ ਨਹੀਂ ਹੁਣ ਕਦੋਂ, ਇੱਕ ਦਿਨ ਪਹਿਲਾਂ ਗਏ ਸੀ ਅਸੀਂ ਉੱਥੇ ਤੇ ਆਤੰਕਵਾਦੀ ਹਮਲੇ ਤੋਂ ਪਤਾ ਨਹੀਂ ਹੁਣ ਕਦੋਂ ਖੁੱਲ੍ਹਣਾ ਹੈ, ਕੀ ਸਰਕਾਰਾਂ ਨੇ ਕਰਨਾ ਹੈ, ਪਰ ਗਲਤ ਕੀਤਾ ਪਾਕਿਸਤਾਨ ਸਰਕਾਰ ਜਾਂ ਜਿਹੜੇ ਜਿਹੜੇ ਇਹਦੇ ਵਿੱਚ ਦੋਸ਼ੀ ਨੇ। ਬੇਸ਼ੱਕ ਉਹਨਾਂ ਆਤੰਕਵਾਦੀਆਂ ਦੇ ਘਰ ਢਹਿ ਢੇਰੀ ਕਰ ਦਿੱਤੇ ਨੇ ਆਰਮੀ ਨੇ, ਤੇ ਆਪਾਂ ਇਸ ਘਟਨਾ ਦੀ ਨਿਖੇਧੀ ਕਰਦੇ ਹਾਂ ਪੂਰੀ ਪੂਰੀ, ਦਿਲ ਨੂੰ ਠੇਸ ਪਹੁੰਚਦੀ ਹੈ। ਗੱਲਾਂ ਕਰਨੀਆਂ ਢੇਰ ਸੁਖੱਲੀ, ਬਹੁਤ ਸੌਖੀਆਂ ਗੱਲਾਂ ਕਰਨੀਆਂ। ਜਦੋਂ ਇੱਥੇ ਖੋਪੜ ਵਿੱਚ ਗੋਲੀ ਵੱਜਦੀ ਹੈ, ਛਾਤੀ ਵਿੱਚੋਂ ਖੂਨ ਨਿਕਲਦਾ, ਜਦੋਂ ਜਾਨ ਨਿਕਲਦੀ ਹੈ, ਘਰ ਦਾ ਵਿਹੜਾ ਸੁੰਨਾ ਹੁੰਦਾ ਏ, ਘਰ ਡੈੱਡ ਬਾਡੀ ਆਉਂਦੀ ਹੈ ਤਬੂਤ ਦੇ ਵਿੱਚ, ਘਰ ਵਾਲੀ ਵੈਣ ਪਾਉਂਦੀ ਹੈ, ਬੱਚੇ ਦੌਰ ਭੌਰ ਦੇਖਦੇ ਨੇ। ਇੱਕ ਬੁੱਢੀ ਮਾਂ ਤੇ ਕੀ ਬੀਤੀ ਹੋਣੀ ਜਦੋਂ ਆਦਿਲ ਹੁਸੈਨ ਦੀ ਡੈੱਡ ਬਾਡੀ ਜਾਂ ਉਹਦਾ ਜਨਾਜ਼ਾ ਵੀ ਦੇਖਿਆ ਜਾਂਦਾ, ਉਸ ਤੇ ਕੀ ਬੀਤੀ ਹੋਣੀ। ਗੱਲਾਂ ਕਰੀ ਜਾਂਦੇ ਹੋ ਤੁਸੀਂ ਹਿੰਦੁਸਤਾਨ, ਪਾਕਿਸਤਾਨ, ਪਤਾ ਨਹੀਂ ਕੀ ਕਿਹੜੇ ਧਰਮ ਦੇ ਨਾਂ ਤੇ ਲੜਾਈ ਜਾਂਦੇ ਹੋ। ਘਟਨਾ ਦੀ ਨਿਖੇਧੀ ਕਰੋ। ਜਿੱਥੇ ਜਿੱਥੇ ਵੀਰਾਂ ਨੂੰ, ਸਾਡੇ ਮੁਸਲਮਾਨ ਵੀਰਾਂ ਨੂੰ, ਹਿੰਦੂ ਵੀਰਾਂ ਨੂੰ ਜਿੱਥੇ ਜਿੱਥੇ ਸਾਡੀ ਲੋੜ ਹੈ, ਉੱਥੇ ਉੱਥੇ ਖੜੋ ਵੀਰੋ, ਖੜੋ। ਗੁਰੂ ਤੇਗ ਬਹਾਦਰ ਮਹਾਰਾਜ ਵੀ ਖੜੇ ਸਨ, ਉਹਨਾਂ ਨੇ ਵੀ ਪੁਕਾਰ ਸੁਣੀ ਸੀ। ਭਾਵੇਂ ਕਿਸੇ ਨੇ, ਔਰੰਗਜ਼ੇਬ ਵੀ ਤਾਂ ਮੁਸਲਮਾਨ ਸੀ, ਔਰੰਗਜ਼ੇਬ ਵੀ ਮੁਸਲਮਾਨ ਸੀ, ਜਿਹੜਾ ਹਿੰਦੂਆਂ ਤੇ ਅੱਤਿਆਚਾਰ ਕਰ ਰਿਹਾ ਸੀ, ਉਹ ਵੀ ਮੁਸਲਮਾਨ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਪਹੁੰਚੇ ਸਨ ਕਸ਼ਮੀਰੀ ਅਨੰਦਪੁਰ ਸਾਹਿਬ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਗਏ ਸਨ ਉੱਥੇ, ਉਦੋਂ ਵੀ ਮੁਸਲਮਾਨ ਸੀ। ਤੇ ਹਿੰਦੂ ਧਰਮ ਦੀ ਰੱਖਿਆ ਕਰਨ ਵਾਲੇ ਸਿੱਖ ਸਨ। ਨਾ ਲੜੋ ਧਰਮਾਂ ਦੇ ਨਾਂ ਤੇ, ਵਿਰੋਧ ਕਰੋ ਹਰ ਚੀਜ਼ ਦਾ, ਭਾਵੇਂ ਕੋਈ ਵੀ ਕਰਦਾ ਹੈ, ਹਰ ਚੀਜ਼ ਦਾ। ਜਿੱਥੇ ਕਿਸੇ ਦਾ ਖੂਨ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜਿੱਥੇ ਵੀ ਕਿਸੇ ਦਾ ਖੂਨ ਡੁੱਲਦਾ ਹੈ, ਹਰ ਚੀਜ਼ ਦਾ ਵਿਰੋਧ ਕਰੋ, ਹਰ ਚੀਜ਼ ਦੇ ਵਿਰੁੱਧ ਬਗਾਵਤ ਕਰੋ। ਬਗਾਵਤ ਕਰਨੇ ਵਾਲਿਆਂ ਦਾ ਇਤਿਹਾਸ ਲਿਖਿਆ ਜਾਂਦਾ ਹੈ, ਤਲਵੇ ਚੱਟਣੇ ਵਾਲਿਆਂ ਦਾ ਨਹੀਂ। ਸੱਚ ਲਿਖੋ, ਸੱਚ ਬੋਲਣ ਵਾਲਿਆਂ ਦਾ ਇਤਿਹਾਸ ਲਿਖਿਆ ਜਾਂਦਾ। ਇਸ ਘਟਨਾ ਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ, ਕਰੋ। ਬੱਚੇ ਨੇ, ਇੱਕ ਭੈਣ ਸਾਡੀ ਕਸ਼ਮੀਰ ਦੀ, ਅੱਜ ਵੀਡੀਓ ਦੇਖੀ ਹੈ ਮੈਂ, ਉੱਥੇ ਜਾਨ ਬਚਾਉਣ ਲਈ ਭੱਜ ਰਹੀ ਹੈ। ਬੱਚੇ ਇੱਕ ਪਿੱਛੇ ਪਿੱਛੇ ਭੱਜਿਆ ਜਾ ਰਿਹਾ, ਇੱਕ ਗਲਵੱਕੜੀ ਇੱਦਾਂ ਗੋਦੀ ਚੁੱਕਿਆ ਹੋਇਆ ਹੈ। ਕੀ ਹੈ ਇਹ? ਤੁਸੀਂ ਵੀ ਤਾਂ ਇਨਸਾਨ ਹੋ। ਇਨਸਾਨ ਦਾ ਜਨਮ ਵਾਰ-ਵਾਰ ਨਹੀਂ ਮਿਲਣਾ। ਇਹਨਾਂ ਖੂਨ ਵਹਾਉਣ ਵਾਲੇ ਲੋਕਾਂ ਨੂੰ ਲਾਹਨਤਾਂ ਪਾਓ, ਕਮੈਂਟ ਕਰੋ। ਵੈਸੇ ਤਾਂ ਘਰ ਢਾਹ ਦਿੱਤੇ ਨੇ ਉਹਨਾਂ ਦੇ ਤੇ ਮਾਰੇ ਵੀ ਜਾਣਗੇ। ਚਲੋ, ਛੱਡਦੀ ਨਹੀਂ ਹਿੰਦੁਸਤਾਨ ਦੀ ਫੌਜ, ਨਹੀਂ ਛੱਡਦੀ। ਸਰਦਾਰ ਨੇ ਸਾਡੇ, ਖੁੰਡੀਆਂ ਮੁੱਛਾਂ ਵਾਲੇ ਸਰਦਾਰ ਵੀ ਨੇ, BSF ਵਾਲੇ ਦੇਖੇ ਸੀ ਅਸੀਂ ਉੱਥੇ, ਇੱਦਾਂ ਇੱਦਾਂ ਕਰਦੇ ਨੇ, ਜਵੇ ਬਾਣ ਲੱਗੇ ਹੋਏ। ਅੱਜ ਵੀਰਾਂ ਨੇ, ਫੌਜੀਆਂ ਨੇ ਇੱਕ ਵੀਡੀਓ ਪਾਈ ਹੈ, ਕਹਿੰਦੇ ਸਾਨੂੰ 2 ਘੰਟੇ ਦਾ ਸਮਾਂ ਦੇ ਦਿਓ ਮੋਦੀ ਸਾਹਿਬ, ਸਾਨੂੰ 2 ਘੰਟੇ ਦਾ ਸਮਾਂ ਦੇ ਦਿਓ, ਅਸੀਂ ਪਾਕਿਸਤਾਨ ਦੇ ਵਿੱਚ ਲਾਂਬੂ ਲਾ ਦਿਆਂਗੇ। ਕਿਉਂ ਮਾਰਦੇ ਹੋ ਇਹਨਾਂ ਨੂੰ? ਕੀ ਕਸੂਰ ਸੀ ਉਹਨਾਂ ਦਾ? ਦੱਸੋ, ਜਵਾਬ ਦਿਓ ਨਾ ਉੱਧਰੋਂ ਕੋਈ। ਤੇ ਅੱਜ ਮੈਂ ਇਸ ਘਟਨਾ ਤੇ ਮੈਂ ਕੋਸ਼ਿਸ਼ ਕਰਾਂਗੇ ਅਸੀਂ ਕਸ਼ਮੀਰ ਤੋਂ, ਪਹਿਲਗਾਮ ਗੁਰਦੁਆਰੇ ਤੋਂ ਹਰਵਿੰਦਰ ਜੀ ਜੰਮੂ ਕਸ਼ਮੀਰ ਤੋਂ ਮੇਰੇ ਮਿੱਤਰ ਨੇ, ਕਿਸਾਨ ਮੋਰਚੇ ਤੋਂ ਮੇਰੇ ਨਾਲ ਸੰਪਰਕ ਵਿੱਚ ਨੇ, ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਵੱਲੋਂ ਵੀ ਉੱਥੇ ਬੜੀਆਂ ਸਹੂਲਤਾਂ ਨੇ, ਜਿਨ੍ਹਾਂ ਦੇ ਵਿੱਚ ਬਿਸਤਰਿਆਂ ਦਾ ਪ੍ਰਬੰਧ, ਕਮਰਿਆਂ ਦਾ ਪ੍ਰਬੰਧ, ਤੇ ਹੋਰ ਵੀ ਸਾਡੇ ਵੀਰ ਨੇ, ਇੱਕ ਵੀਰ ਨੇ ਉੱਥੇ ਪਾਣੀ ਦਾ, ਰੋਟੀ ਦਾ ਲੰਗਰ ਲਾ ਦਿੱਤਾ, ਮੈਂ ਵੀਡੀਓ ਪਾਈ ਸੀ, ਤੇ ਉਸ ਵੀਰ ਨਾਲ ਗੱਲਬਾਤ ਵੀ ਹੋਈ ਹੈ। ਉਹ कहता इंशाअल्लाह, इंशाअल्लाह। ਪਤਾ ਕੀ ਕਹਿ ਰਿਹਾ ਸੀ? ਮੈਂ ਕਿਹਾ, आप तो मुसलमान हो, मारने वाले भी मुसलमान, लंगर लगाने वाले भी मुसलमान, बचाने वाला भी मुसलमान। कहता है इंशाअल्लाह सिंह साहब, हमने भी एक दिन जाना है।
हमने भी जाना है, अच्छा कर्म करेंगे तो लोग याद करेंगे। ਉਹਨੇ ਉੱਥੇ ਲੰਗਰ ਲਗਾ ਦਿੱਤਾ, ਉਹਦਾ ਹੋਟਲ ਹੈ, ਪਾਣੀ ਵੀ ਫ੍ਰੀ ਦੇ ਰਿਹਾ, ਲੰਗਰ ਵੀ ਫ੍ਰੀ ਦੇ ਰਿਹਾ। ਵਿਰੋਧ ਕਰੋ ਇਹਨਾਂ ਖੂਨੀਆਂ ਦਾ, ਦਰਿੰਦਿਆਂ ਦਾ, ਧਰਮ ਦੇ ਨਾਂ ਤੇ ਲੜਾਉਣ ਵਾਲਿਆਂ ਦਾ, ਕਿਸੇ ਦੇ ਹਿੱਕ ਵਿੱਚ ਗੋਲੀਆਂ ਮਾਰਨ ਵਾਲਿਆਂ ਦਾ, ਮਾਸੂਮਾਂ ਦੇ ਘਰ ਲੁੱਟਣ ਵਾਲਿਆਂ ਦਾ। ਕਿਸੇ ਦੇ ਸਿਰ ਦਾ ਸਾਈਂ ਚਲੇ ਗਿਆ, ਕਿਸੇ ਦੇ ਬੁਢਾਪੇ ਦਾ ਸਹਾਰਾ ਚਲੇ ਗਿਆ, ਕਹਿਰ ਸਾਈਂ ਦਾ। ਮੈਂ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਤੇ ਮੇਰੀ ਕਿਸੇ ਵੀਰ ਨੂੰ ਲੋੜ ਹੈ, ਕਮੈਂਟ ਕਰਿਓ। ਕੋਈ ਕਸ਼ਮੀਰੀ ਵੀਰ ਹੈ, ਇੱਥੇ ਕਿਸੇ ਨੂੰ ਤੰਗ ਕੀਤਾ ਜਾ ਰਿਹਾ ਜਾਂ ਕੋਈ ਇੱਦਾਂ ਦੀ ਗੱਲਬਾਤ ਹੋ ਰਹੀ ਹੈ, ਅਸੀਂ ਉਹਨਾਂ ਨੂੰ ਪਹੁੰਚਾਵਾਂਗੇ, ਭਾਵੇਂ ਮੈਨੂੰ ਖੁਦ ਨਾ ਜਾਣਾ ਪਵੇ। ਤੇ ਮੇਰੀ ਗੱਲਬਾਤ ਹੋ ਰਹੀ ਹੈ ਸਾਰੇ ਕਿਤੇ। ਪਹਿਲਗਾਮ ਵੀ ਮੈਂ ਗੱਲਬਾਤ ਕੀਤੀ ਸੀ, ਉਹਨਾਂ ਨੇ ਮੈਨੂੰ ਸਾਰੀ ਸਥਿਤੀ ਦੱਸੀ ਹੈ ਕਿ ਕੀ ਹੋਇਆ ਸੀ। ਤੇ ਅਖੀਰ ਦੇ ਵਿੱਚ ਮੈਂ ਇਸ ਘਟਨਾ ਦੀ ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਤੇ ਉਹਨਾਂ ਭਰਾਵਾਂ ਨੂੰ, ਮੌਤ ਦਾ ਵੈਸੇ ਟਾਈਮ ਤਾਂ ਮੁਕੱਰਰ ਹੁੰਦਾ, ਪਰ ਮੌਤ ਸਮੇਂ ਤੋਂ ਪਹਿਲਾਂ ਜਵਾਨੀ ਵਿੱਚ ਆ ਜਾਣੀ, ਉਹਨਾਂ ਆਪਣੇ ਵੀਰਾਂ ਨੂੰ, ਉਸ ਆਦਿਲ ਹੁਸੈਨ ਨੂੰ, ਉਸ ਬਹਾਦਰ ਸੂਰਮੇ ਨੂੰ ਜਾਂ 28 ਜਿਹੜੇ ਉੱਥੇ ਸ਼ਹੀਦੀਆਂ ਪ੍ਰਾਪਤ ਕਰੇ, ਉਹਨਾਂ ਨੂੰ ਆਪਣੇ ਵੱਲੋਂ ਸਲੂਟ ਕਰਦਾ, ਸ਼ਰਧਾ ਦੇ ਫੁੱਲ ਭੇਟ ਕਰਦਾ ਕਿ ਚਲੋ ਮੌਤ ਤਾਂ ਆਈ ਹੈ, ਨਿਹੱਥਿਆਂ ਤੇ ਗੋਲੀਆਂ ਵਰ੍ਹਾ ਦੇਣੀਆਂ ਕੋਈ ਸੂਰਮਗਤੀ ਦਾ ਕੰਮ ਤਾਂ ਨਹੀਂ ਹੁੰਦਾ। ਪਰ ਚਲੋ ਤੁਸੀਂ ਇਹ ਤਾਂ ਨਹੀਂ ਹੋਇਆ ਨਾਂ ਪੁੱਛ ਪੁੱਛ ਕੇ ਗੋਲੀਆਂ ਮਾਰਦੇ ਹੋ ਤੁਸੀਂ, ਹੈ ਨਾ? ਕੀ ਹੈ ਯਾਰ, ਕਿਆ ਤੁਸੀਂ ਇਨਸਾਨ ਨਹੀਂ ਹੋ? ਸਾਡੇ ਪੰਜਾਬ ਵਿੱਚ ਵੀ, ਰੋਪੜ ਵਿੱਚ ਵੀ ਬਹੁਤ ਸਾਰੇ ਮੁਸਲਮਾਨ ਵੀਰ ਰਹਿੰਦੇ ਨੇ। ਤੇ ਅਖੀਰ ਦੇ ਵਿੱਚ ਮੈਂ ਆਪਣੇ ਪਹਿਲਗਾਮ ਦੇ ਵਿੱਚ ਸ਼ਹੀਦ ਹੋਏ ਆਪਣੇ ਭਰਾਵਾਂ ਨੂੰ, ਆਪਣੀਆਂ ਭੈਣਾਂ ਜਾਂ ਹੋਰ ਜਿਹੜੇ ਵੀ ਸ਼ਹੀਦ ਹੋਏ ਨੇ ਉੱਥੇ 28, ਉਹਨਾਂ ਨੂੰ ਆਪਣੇ ਵੱਲੋਂ ਸਲੂਟ ਵੀ ਕਰਦਾ ਤੇ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਉਮੀਦ ਕਰਦਾ ਕਿ ਪੰਜਾਬ ਤਾਂ ਕੀ, ਭਾਰਤ ਜਾਂ ਪਾਕਿਸਤਾਨ, ਕਿਸੇ ਵੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ, ਕਿਉਂਕਿ ਜੰਗ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। ਜੰਗ ਜਦੋਂ ਜੇ ਕਿਤੇ ਲੱਗੀ ਤਾਂ ਸਭ ਤੋਂ ਵੱਧ ਪੰਜਾਬ ਦਾ ਹੋਣਾ ਏ। ਪੰਜਾਬ ਦੇ ਨਾਲ ਬਾਰਡਰ ਲੱਗਦੇ ਨੇ, ਹੁਸੈਨੀਵਾਲ ਲੱਗਦਾ ਏ ਤੇ ਵਾਹਗਾ ਬਾਰਡਰ ਲੱਗਦਾ ਏ, ਪੰਜਾਬ ਦੇ ਨਾਲ ਕਈ ਬਾਰਡਰ ਲੱਗਦੇ ਨੇ। ਕਿਤੇ ਵੀ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮੈਂ ਤਾਂ ਇਹ ਬੇਨਤੀ ਕਰਦਾ, ਇਹੋ ਜਿਹਾ ਸਮਾਂ ਨਾ ਲਿਆਈਂ। ਸਭ ਰੋਟੀ ਕਮਾ ਕੇ ਸੌਂਦੇ ਨੇ, ਰੋਟੀ ਦੇ ਸਭ ਨੇ ਆਪਣੇ ਆਪਣੇ ਹੀਲੇ ਬਣਾਏ ਹੋਏ ਨੇ। ਇਸ ਘਟਨਾ ਦੀ ਜਿੰਨੀ ਨਿਖੇਧੀ ਹੁੰਦੀ ਹੈ ਕਰੋ। ਜਿਹੜੇ ਕਸ਼ਮੀਰੀ ਵੀਰ ਨੂੰ ਜਾਂ ਕੋਈ ਇੱਥੇ ਹੋਰ ਵੀਰ ਹੈ, ਉਹਨਾਂ ਦੇ ਨਾਲ ਮੈਂ ਵੀ ਖੜ੍ਹਾ ਵੀਰੋ, ਤੁਸੀਂ ਵੀ ਖੜ੍ਹੋ, ਸਮਾਂ ਕਿਸੇ ਤੇ ਵੀ ਆ ਸਕਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਲੂਟ ਆ ਉਹਨਾਂ ਵੀਰਾਂ ਨੂੰ, ਆਦਿਲ ਹੁਸੈਨ ਨੂੰ, ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਮੈਂ ਭੇਟ ਕਰਦਾ ਜਿਹੜੇ ਉੱਥੇ ਨਿਹੱਥੇ ਸਨ, ਆਪਣੀਆਂ ਜਾਨਾਂ ਵਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।